ਕੀ ਤੁਸੀਂ ਵੀ ਸੋਚਦੇ ਹੋ ਕਿ ਸੋਸ਼ਲ ਮੀਡੀਆ ਪਹਿਲਾਂ ਵਾਂਗੂ ਹੀ ਹੋਣਾ ਚਾਹੀਦਾ ਹੈ, ਜਿੱਥੇ ਹਰ ਕਿਸੇ ਨੂੰ ਬਿਨਾਂ ਕਿਸੇ ਡਰ ਜਾਂ ਦਬਾਅ ਦੇ ਆਪਣੇ ਵਿਚਾਰ ਪ੍ਰਗਟ ਕਰਨ ਦਾ ਪੂਰਾ ਅਧਿਕਾਰ ਸੀ? ਜੇਕਰ ਹਾਂ, ਤਾਂ ਇਹ ਖਬਰ ਤੁਹਾਡੇ ਲਈ ਹੈ। ਦਰਅਸਲ ਮਾਰਕ ਜ਼ਕਰਬਰਗ ਨੇ ਆਪਣੀਆਂ ਪੁਰਾਣੀਆਂ ਜੜ੍ਹਾਂ ਦੇ ਵੱਲ ਵਾਪਸ ਆਉਣ ਦਾ ਫੈਸਲਾ ਕੀਤਾ ਹੈ, ਯਾਨੀ ਕਿ ਲੋਕਾਂ ਦੀ ਆਜ਼ਾਦੀ ਅਤੇ ਪ੍ਰਗਟਾਵੇ ਦਾ ਪੂਰਾ ਸਮਰਥਨ ਕਰਨਾ। ਮਾਰਕ ਜ਼ਕਰਬਰਗ ਨੇ ਐਲਾਨ ਕੀਤਾ ਕਿ ਅਸੀਂ ਆਪਣੇ ਅਸਲ ਮਕਸਦ ਦੇ ਵੱਲ ਵਾਪਸ ਆ ਰਹੇ ਹਾਂ, ਗਲਤੀਆਂ ਘੱਟ ਕਰਨਾ, ਆਪਣੀਆਂ ਨੀਤੀਆਂ ਸਰਲ ਬਣਾਉਣਾ ਤੇ ਆਪਣੇ ਪਲੇਟਫਾਰਮ ਤੇ ਮੁੜ ਆਜ਼ਾਦੀ ਦੇ ਨਾਲ ਵਿਚਾਰ ਪ੍ਰਗਟ ਕਰਨ ਦਾ ਮੌਕਾ ਦੇਣਾ। ਫੈਕਟ ਚੈੱਕ ਕਰਨ ਵਾਲਿਆਂ ਦਾ ਸਮਾਂ ਖਤਮ ਹੋ ਗਿਆ। ਉਹਨਾਂ ਦੀ ਥਾਂ ਤੇ ਅਸੀਂ ਕਮਿਊਨਿਟੀ ਨੋਟਸ ਲਿਆਉਣ ਜਾ ਰਹੇ ਹਾਂ, ਜੋ ਕਿ ਕੁਝ ਹੱਦ ਤੱਕ ਐਕਸ ਦੇ ਮਾਡਲ ਵਰਗਾ ਹੋਵੇਗਾ। ਹੁਣ ਲੋਕ ਖੁਦ ਹਰ ਪੋਸਟ ਨੂੰ ਸੈਂਸਰ ਕਰਨ ਦੀ ਬਜਾਏ ਸਹੀ ਸੰਦਰਭ ਪ੍ਰਦਾਨ ਕਰਨਗੇ ਅਤੇ ਗੱਲਬਾਤ ਨੂੰ ਉਤਸ਼ਾਹਿਤ ਕਰਨਗੇ। ਉਹਨਾਂ ਨੇ ਕਿਹਾ ਕਿ ਅਸੀਂ ਅਖੀਰਕਾਰ ਪ੍ਰੈਜ਼ੀਡੈਂਟ ਟਰੰਪ ਦੇ ਨਾਲ ਮਿਲ ਕੇ ਕੰਮ ਕਰਨ ਜਾ ਰਹੇ ਹਾਂ ਤਾਂ ਜੋ ਦੁਨੀਆ ਭਰ ਦੀਆਂ ਸਰਕਾਰਾਂ ਵਿਰੁੱਧ ਵਿਰੋਧ ਕਰ ਸਕੀਏ ਜੋ ਅਮਰੀਕੀ ਕੰਪਨੀਆਂ ਨੂੰ ਨਿਸ਼ਾਨਾ ਬਣਾ ਰਹੀਆਂ ਹਨ ਅਤੇ ਹੋਰ ਵੱਧ ਸੈਂਸਰਸ਼ਿਪ ਲਾਗੂ ਕਰ ਰਹੀਆਂ ਹਨ। ਮੈਂ ਸਮਾਜਿਕ ਮੀਡੀਆ ਇਸ ਲਈ ਹੀ ਬਣਾਈ ਸੀ ਤਾਂ ਕਿ ਲੋਕ ਆਪਣੀ ਗੱਲ ਆਜ਼ਾਦੀ ਦੇ ਨਾਲ ਕਹਿ ਸਕਣ। ਪਿਛਲੇ ਕੁਝ ਸਾਲਾਂ ਦੇ ਵਿੱਚ ਬਹੁਤ ਕੁਝ ਵਾਪਰਿਆ। ਸਰਕਾਰਾਂ ਅਤੇ ਪੁਰਾਣੇ ਮੀਡੀਆ ਨੇ ਲੋਕਾਂ ਦੀ ਗੱਲਬਾਤ ਤੇ ਪਾਬੰਦੀਆਂ ਵਧਾਉਣ ਦੀ ਕੋਸ਼ਿਸ਼ ਕੀਤੀ। ਇਹੀ ਸਭ ਕੁਝ ਸਿਆਸੀ ਲੱਗਦਾ ਹੈ। ਤਾਜ਼ਾ ਚੋਣਾਂ ਨੇ ਵੀ ਇਹ ਦਰਸਾਇਆ ਹੈ ਕਿ ਲੋਕ ਮੁੜ ਆਜ਼ਾਦੀ ਦੇ ਨਾਲ ਬੋਲਣ ਦੀ ਮਹੱਤਤਾ ਨੂੰ ਸਵੀਕਾਰ ਕਰ ਰਹੇ ਹਨ। ਅਸੀਂ ਕੰਟੈਂਟ ਨੀਤੀਆਂ ਨੂੰ ਆਸਾਨ ਬਣਾਉਂਦੇ ਹੋਏ ਇਮੀਗ੍ਰੇਸ਼ਨ ਅਤੇ ਜੈਂਡਰ ਵਰਗੇ ਵਿਸ਼ਿਆਂ ਤੇ ਲੱਗੀਆਂ ਬਹੁਤ ਸਾਰੀਆਂ ਪਾਬੰਦੀਆਂ ਨੂੰ ਹਟਾ ਰਹੇ ਹਾਂ। ਅਸੀਂ ਆਪਣੇ ਨਿਯਮ ਲਾਗੂ ਕਰਨ ਦੇ ਤਰੀਕੇ ਨੂੰ ਵੀ ਬਦਲ ਰਹੇ ਹਾਂ। ਪਹਿਲਾਂ ਸਾਡਾ ਸਿਸਟਮ ਹਰ ਨੀਤੀ ਦੀ ਉਲੰਘਣਾ ਦੀ ਜਾਂਚ ਕਰਦਾ ਸੀ, ਪਰ ਹੁਣ ਅਸੀਂ ਸਿਰਫ ਗੰਭੀਰ ਅਤੇ ਗੈਰ ਕਾਨੂੰਨੀ ਮਸਲਿਆਂ ਤੇ ਧਿਆਨ ਦੇਵਾਂਗੇ। ਅਸੀਂ ਨਾਗਰਿਕ ਸਮੱਗਰੀ ਮੁੜ ਲਿਆਉਣ ਜਾ ਰਹੇ ਹਾਂ। ਲੋਕਾਂ ਨੇ ਮੰਗ ਕੀਤੀ ਸੀ ਕਿ ਉਹਨਾਂ ਨੂੰ ਘੱਟ ਰਾਜਨੀਤਿਕ ਪੋਸਟਾਂ ਦਿਖਾਈ ਜਾਣ, ਕਿਉਂਕਿ ਇਹ ਉਹਨਾਂ ਦੇ ਲਈ ਤਣਾਅਦਾਇਕ ਸਨ। ਇਸ ਕਰਕੇ ਅਸੀਂ ਇਹਨਾਂ ਪੋਸਟਾਂ ਦੀ ਸਿਫਾਰਿਸ਼ ਕਰਨੀ ਬੰਦ ਕਰ ਦਿੱਤੀ ਹੈ। ਪਿਛਲੇ ਚਾਰ ਸਾਲ ਬਹੁਤ ਔਖੇ ਰਹੇ, ਜਦੋਂ ਖੁਦ ਅਮਰੀਕੀ ਸਰਕਾਰ ਨੇ ਵੀ ਸੈਂਸਰਸ਼ਿਪ ਵਧਾਉਣ ਲਈ ਦਬਾਅ ਪਾਇਆ ਸੀ। ਹੁਣ ਸਾਨੂੰ ਮੁੜ ਆਜ਼ਾਦੀ ਦੇ ਨਾਲ ਗੱਲ ਕਰਨ ਦਾ ਮੌਕਾ ਮਿਲ ਰਿਹਾ ਹੈ ਅਤੇ ਮੈਨੂੰ ਇਸ ਦੀ ਸ਼ੁਰੂਆਤ ਕਰਕੇ ਬਹੁਤ ਖੁਸ਼ੀ ਹੋ ਰਹੀ ਹੈ।